ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਦੇ ਨਾਲ। ਜੇ ਗੱਲ ਕਰੀਏ ਤਾਂ ਸਮਾਣਾ ਸ਼ਹਿਰ ਦੇ ਵਿੱਚ ਕਾਫੀ ਅਜਿਹੀਆਂ ਜਿਹੜੀਆਂ ਸੁੰਨੇ ਪਲਾਟ ਨੇ, ਜਿਹੜੀਆਂ ਕਲੋਨੀਆਂ ਦੇ ਪਿੱਛੇ ਪਏ ਹੋਏ ਨੇ ਤੇ ਉਹਨਾਂ ਦੇ ਵਿੱਚ ਕੁਝ ਨਸ਼ੇੜੀ ਲੋਕਾਂ ਦੇ ਵੱਲੋਂ ਜਿਹੜਾ ਆਪਣਾ ਨਸ਼ੇ ਕਰਨ ਦਾ ਜਿਹੜਾ ਇਹ ਅੱਡੇ ਬਣਾ ਲਏ ਜਾਂਦੇ ਨੇ ਤੇ ਸਾਰਾ ਦਿਨ ਇੱਥੇ ਬੈਠ ਕੇ ਆਪਣੇ ਬੋਡੀ ਦੇ ਵਿੱਚ ਸਰਿੰਜਾਂ ਲਾਈਆਂ ਜਾਂਦੀਆਂ ਨੇ, ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਨੇ, ਉਹ ਵੀ ਇਹਨਾਂ ਖਾਲੀ ਪਏ ਪਲਾਟਾਂ ਦੇ ਵਿੱਚ ਨਸ਼ੇੜੀਆਂ ਨੇ ਆਪਣਾ ਅੱਡਾ ਬਣਾ ਚੁੱਕੇ ਨੇ। ਦੇਖ ਸਕਦੇ ਹੋ ਸਰਿੰਜਾਂ ਕਿੰਨੀ ਭਾਰੀ ਮਾਤਰਾ ਦੇ ਵਿੱਚ ਜਿਹੜੀਆਂ ਇਸ ਗੋਦਾਮ ਦੇ ਵਿੱਚ ਦਿਖਦੀਆਂ ਨਜ਼ਰ ਆ ਰਹੀਆਂ ਨੇ। ਕਿਤੇ ਨਾ ਕਿਤੇ ਸਾਬਤ ਹੁੰਦਾ ਹੈ ਕਿ ਜਿਹੜੇ ਲੋਕ ਨੇ, ਡਾਕਟਰ ਨੇ, ਉਹ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਨਸ਼ੇ ਦਾ ਪੂਰਨ ਦੀ ਲਈ ਇਹਨਾਂ ਦੀ ਹੈਲਪ ਕਰਦੇ ਨੇ। ਤੇ ਉਸ ਤੋਂ ਬਾਅਦ ਪ੍ਰਸ਼ਾਸਨ ਤੋਂ ਜਿਹੜੇ ਸਮਾਣਾ ਦੇ ਜਿਹੜੀ ਨਾਲ ਲੱਗਦੀ ਨੂਰਪੁਰੇ ਕੋਲ ਜਿਹੜੀ ਗਊਸ਼ਾਲਾ ਹੈ, ਉਸ ਦੇ ਬੈਕ ਸਾਈਡ ਜੇ ਗੱਲ ਕਰੀਏ ਤਾਂ ਕੁਝ ਟਾਈਮ ਪਹਿਲਾਂ ਇੱਕ ਵਿਅਕਤੀ ਦੀ ਜਿਹੜੀ ਡੈੱਡ ਬੋਡੀ ਵੀ ਮਿਲੀ ਸੀ, ਜਿਸ ਦੀ 3 ਦਿਨ ਬਾਅਦ ਪਹਿਚਾਣ ਹੋਈ ਸੀ। ਤੇ ਉਸ ਤੋਂ ਬਾਅਦ ਹੁਣ ਜਿਹੜਾ ਇਹ ਏਰੀਆ ਕਾਫੀ ਨਸ਼ੇੜੀਆਂ ਦਾ ਮੰਨਿਆ ਮਨਾਇਆ ਅੱਡਾ ਦੱਸਿਆ ਜਾਂਦਾ ਹੈ। ਪ੍ਰਸ਼ਾਸਨ ਕੋਲੋਂ ਇਹ ਲੋਕਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਇੱਥੇ ਜਿਹੜੀ ਹੈ 2-3 ਦਿਨ ਜਿਹੜੀ ਹੈ ਲਗਾਤਾਰ ਸਖਤੀ ਕੀਤੀ ਜਾਵੇ ਤਾਂ ਕਿ ਇੱਥੇ ਜਿਹੜੇ ਨਸ਼ੇੜੀਆਂ ਲੋਕਾਂ ਦਾ ਆਣਾ ਵੀ ਬੰਦ ਹੋ ਸਕੇ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
Ajit Singh.
ਕੀ?
ਇੱਥੇ ਜੀ ਸਾਰਾ ਦਿਨ ਸਮੈਕੀ, ਅਸੀਂ ਤੇ ਬਹੁਤ ਪਰੇਸ਼ਾਨ ਹੋ ਗਏ ਹਾਂ। ਸਾਰਾ ਦਿਨ ਇੱਥੇ ਟੀਕੇ ਲਾਉਂਦੇ ਨੇ। ਹਾਂਜੀ, ਦਿਨ 'ਚ ਸਾਰੀ ਦਿਹਾੜੀ 5-5, 10-10 ਬੰਦੇ ਆ ਕੇ ਇੱਥੇ ਖੜ੍ਹ ਕੇ ਟੀਕੇ ਲਾਉਂਦੇ ਨੇ।
ਇਹ ਕਿਹੜਾ ਏਰੀਆ ਹੈ ਜੀ?
ਹਾਂਜੀ?
ਇਹ ਕਿਹੜਾ ਏਰੀਆ ਪੈਂਦਾ ਹੈ?
ਇਹ ਆ ਗਊਸ਼ਾਲਾ ਦੀ ਬੈਕ ਸਾਈਡ ਹੀ ਪੈ ਜਾਂਦੀ ਹੈ ਜੀ। ਆਹ ਫੈਕਟਰੀ, ਟਾਈਲਾਂ ਵਾਲੀ ਫੈਕਟਰੀ ਦੇ ਨਾਲ ਹੀ, ਇਹਦੀ ਬੈਕ ਸਾਈਡ ਕੰਧ ਨਾਲ ਹੀ। ਇੱਧਰ ਝਾੜੀਆਂ, ਕੋਈ ਨਹੀਂ ਹੁੰਦਾ ਇੱਥੇ ਤੇ 8-8, 10-10 ਜਣੇ ਹਰ ਟਾਈਮ ਬੈਠੇ ਹੀ ਰਹਿੰਦੇ ਨੇ, ਟੀਕੇ ਲਾਉਂਦੇ ਹੀ ਰਹਿੰਦੇ ਨੇ।
ਨਾਲੇ ਮੈਂ ਸੁਣਿਆ ਇੱਥੇ ਕੋਈ ਥੋੜ੍ਹੇ ਦਿਨ ਪਹਿਲੇ ਕੋਈ ਲੜਕੇ ਦੀ ਡੈਥ ਵੀ ਹੋ ਗਈ ਸੀ।
ਹਾਂ, ਇੱਥੇ ਹੋਈ ਸੀ, 2 ਮਹੀਨੇ ਹੋ ਗਏ ਤਕਰੀਬਨ, ਇੱਥੇ ਟੀਕਾ ਲਾਉਂਦੇ ਹੀ ਡੈਥ ਹੋ ਗਈ ਸੀ, ਫਿਰ ਪੁਲਿਸ ਵਾਲੇ ਲੈ ਗਏ ਸੀ ਚੱਕ ਕੇ ਉਹਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਮੰਗ ਤੇ ਅਸੀਂ ਇਹੀ ਕਰਨੇ ਆ ਵੀ ਇੱਥੇ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਜੀ, ਜਿਹੜਾ ਇੱਥੇ ਵੀ ਆਉਂਦੇ ਜਾਂਦੇ ਲੰਘਦੇ ਆ, ਫਿਰ ਧੀਆਂ ਭੈਣਾਂ ਵੀ ਲੰਘਣਾ, ਸਾਰਾ ਸਾਰਾ ਦਿਨ ਇੱਥੇ ਸਮੈਕੀਏ ਗਾਹ ਪਾਉਂਦੇ ਨੇ ਨਸ਼ੇ ਟੀਕੇ ਲਾਉਣ ਵਾਲੇ ਜੀ।
ਸਾਨੂੰ ਤਾਂ ਬਾਹਰ ਬੈਠਣਾ ਵੀ ਔਖਾ ਹੋਇਆ ਪਿਆ।
ਘਰੋਂ ਨਿਕਲਣਾ ਔਖਾ ਬੱਚਿਆਂ ਨੂੰ ਹੀ, ਸਾਰਿਆਂ ਨੂੰ ਹੀ ਜੀ। ਇਹ ਚੀਜ਼ ਹੈ ਜੀ।
ਬਹੁਤ ਹੈ ਜੀ, ਬਸ ਇੰਨੀਆਂ ਬਾਹਰ ਵੀ ਨਹੀਂ ਨਿਕਲ ਸਕਦੇ ਤਾਂ ਸਾਨੂੰ ਬੜਾ ਡਰ ਲੱਗਦਾ ਤੇ ਅਸੀਂ ਦੋ ਘੜੀ ਵਾਸਤੇ ਵੀ ਅਸੀਂ ਇੱਕ ਆਪਣਾ ਬੂਹਾ ਨਹੀਂ ਖੋਲ੍ਹ ਸਕਦੇ।
ਇੰਨੇ ਸਮੈਕੀ ਆਉਂਦੇ ਨੇ ਇੱਥੇ?
ਹਾਂਜੀ, ਇੰਨੇ ਆਉਂਦੇ ਨੇ ਤੇ ਕੁੜੀਆਂ ਵੀ ਆਉਣ ਲੱਗੀਆਂ। ਇੰਨਾ ਬੁਰਾ ਹਾਲ ਹੋ ਗਿਆ ਤੇ ਕੱਲ੍ਹ ਨੂੰ ਸਾਡੇ ਬੱਚਿਆਂ ਤੇ ਕੀ ਪਊਗਾ ਅਸਰ?
ਕੀ ਕਹਿਣਾ ਚਾਹੁੰਦੇ ਫਿਰ ਪ੍ਰਸ਼ਾਸਨ ਨੂੰ?
ਇਹੀ ਕਹਿੰਦੇ ਕਿ ਕਾਰਵਾਈ ਕਰਨ, ਆਪਣਾ ਦੇਖਣ, ਅਸੀਂ ਵੀ ਮੁਹੱਲੇ ਵਿੱਚ ਰਹਿੰਦੇ ਹਾਂ ਤੇ ਮਾੜਾ ਜਿਹਾ ਦੇਖਣ ਕਿ ਭਾਈ ਕੀ ਹੋਇਆ ਜਾਂਦਾ।
ਇਹਨਾਂ ਨੂੰ ਠੱਲ੍ਹ ਪਾਉਣੀ ਚਾਹੀਦੀ।
ਹਾਂ, ਕਿ ਹੁਣ ਬੱਚੇ ਵੀ ਨੇ ਘਰ ਦੇ ਵਿੱਚ, ਸਾਡਾ ਬਾਹਰੋਂ ਨਿਕਲਣਾ ਔਖਾ। ਹੁਣ ਅਸੀਂ ਬੱਚਿਆਂ ਤੱਕ ਕਦ ਤੱਕ ਧਿਆਨ ਦੇਵਾਂਗੇ? ਕੱਲ੍ਹ ਨੂੰ ਸਾਨੂੰ ਜਾਣਾ ਵੀ ਪੈ ਜਾਂਦਾ ਰਿਸ਼ਤੇਦਾਰੀਆਂ 'ਚ, 24 ਘੰਟੇ ਥੋੜ੍ਹਾ ਕਿ ਅਸੀਂ ਘਰ ਦੇ ਵਿੱਚ ਬੈਠੇ ਰਹਾਂਗੇ।
ਚੋਰੀ ਦਾ ਵੀ ਡਰ ਰਹਿੰਦਾ।
ਚੋਰੀ ਦਾ ਵੀ ਡਰ ਰਹਿੰਦਾ 24 ਘੰਟੇ, ਬਸ ਸਾਨੂੰ ਇਹੀ ਡਰ ਰਹਿੰਦਾ ਕਿ ਭਾਈ ਇਹਨਾਂ ਤੋਂ ਬਸ ਸਾਡਾ ਛੁਟਕਾਰਾ ਹੋਣਾ ਚਾਹੀਦਾ।
ਠੀਕ।
ਇੱਥੇ ਵੀਰੇ ਤੁਹਾਨੂੰ ਪਤਾ ਵੀ ਸਾਰਾ ਦਿਨ ਤੁਸੀਂ ਆਏ ਹੁਣ, ਪਹਿਲਾਂ ਵੀ ਬੈਠੇ ਸੀ ਬੰਦੇ, ਤੇ ਮੈਂ ਦੋ ਆਉਂਦੇ ਨੇ, ਚਾਰ ਬਹਿ ਜਾਂਦੇ ਨੇ ਇੱਥੇ। ਸਾਰਾ ਦਿਨ ਮੇਲਾ ਲੱਗਾ ਰਹਿੰਦਾ, ਬੰਦੇ ਮਤਲਬ ਕਿ ਨਸ਼ੇ ਕਰਦੇ ਨੇ ਇੱਥੇ। ਇੱਕ ਮੈਨੂੰ ਲੱਗਦਾ ਸ਼ਾਇਦ ਥੋੜ੍ਹਾ ਪਹਿਲਾਂ ਡੈਥ ਵੀ ਹੋ ਗਈ ਸ਼ਾਇਦ ਕਿਸੇ ਦੀ ਇੱਥੇ ਪਹਿਲਾਂ, ਤੇ ਉਸ ਤੋਂ ਬਾਅਦ ਵੀ ਨਹੀਂ ਮੁੜਦੇ, ਮਤਲਬ ਕਿ ਸਾਰਾ ਦਿਨ ਹੀ ਮਤਲਬ ਕਿ ਇੱਥੇ ਬੈਠੇ ਰਹਿੰਦੇ ਆ। ਹੁਣ ਐਵੇਂ ਇੱਥੋਂ ਚਲੋ ਕਈ ਵਾਰੀ ਪਰਲੇ ਰੋਡ ਤੋਂ ਵੀ ਜਨਤਾ ਆਉਂਦੀ ਜਾਂਦੀ ਆ, ਚਲੋ ਵਿਚਾਰੇ ਘਰ ਵੀ ਨੇ ਕਈ ਹਨਾ ਇੱਥੇ ਨਾਲੇ ਆਲੇ ਦੁਆਲੇ। ਹੁਣ ਕੱਲ੍ਹ ਨੂੰ ਇੱਥੇ ਪੀ ਕੇ ਕੱਲ੍ਹ ਨੂੰ ਮੰਨ ਲਾ ਇਹੀ ਫਿਰ ਕੱਲ੍ਹ ਨੂੰ ਚੋਰੀਆਂ ਵੀ ਕਰਨਗੇ ਘਰਾਂ 'ਚ ਆਲੇ ਦੁਆਲੇ ਦੇ ਵਿੱਚ, ਡਰ ਵਾਲਾ ਹੀ ਕੰਮ ਇੱਕ ਹਿਸਾਬ ਦਾ, ਲੜਾਈ ਝਗੜੇ ਵਾਲਾ ਹੀ ਕੰਮ ਹੈ ਤੇ ਬੰਦ ਹੋਣਾ ਚਾਹੀਦਾ ਸਾਰਾ, ਪੁਲਿਸ ਵਾਲਿਆਂ ਨੂੰ ਚਾਹੀਦਾ ਇੱਥੇ। ਤੁਹਾਡਾ ਧੰਨਵਾਦ, ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਇੱਥੇ। ਬਾਕੀ ਚਲੋ ਪ੍ਰਸ਼ਾਸਨ ਨੂੰ ਇਹੀ ਆ ਨਾ, ਜਿਵੇਂ ਆਹ ਘਰ ਘਰ ਨੇ ਕੋਲ ਕਈ ਵਿਚਾਰੇ ਵੀ ਇਕੱਲੇ ਰਹਿੰਦੇ ਨੇ, ਕੱਲ੍ਹ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਮਾੜੀ ਘਟਨਾ ਨਾ ਵਾਪਰੇ ਤੇ ਪੁਲਿਸ ਨੂੰ ਚਾਹੀਦਾ ਵੀ ਇੱਥੇ ਰੇਡ ਵਗੈਰਾ ਕਰੋ ਤੇ ਹੋਰ ਕੋਈ ਨਾ ਬਹੇ ਇੱਥੇ ਅੱਗੇ ਤੋਂ। ਠੀਕ ਹੈ ਜੀ, ਧੰਨਵਾਦ ਤੁਹਾਡਾ।